ਕੀ ਨਾਮ ਹੈ ਸਰ?
ਮੇਰਾ ਨਾਮ ਹਰਦੀਪ ਸਿੰਘ ਲੱਕੀ, ਮੈਂ ਸਾਬਕਾ ਸਰਪੰਚ ਹਾਂ ਜੀ ਖਹਿਰਾ ਬੇਟ ਪਿੰਡ ਤੋਂ।
ਅੱਜ ਇੱਥੇ ਬੈਠੇ ਹੋ, ਕਾਰਨ ਕੀ ਹੈ ਧਰਨਾ ਜਿਹੜਾ ਲਾਇਆ?
ਕਾਰਨ ਇਹ ਹੈ ਜੀ ਵੀ ਤੁਸੀਂ ਦੇਖ ਸਕਦੇ ਹੋ, ਤੁਸੀਂ ਆਪਦੇ ਕੈਮਰੇ ਰਾਹੀਂ ਲੋਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਵੀ ਕਰਿਓ, ਸਾਡੇ ਪਿੰਡ ਦੇ ਵਿੱਚ ਇੱਕ ਡੀਸਲਟਿੰਗ ਦਾ ਨਾਮ ਦੇ ਕੇ ਰੇਤ ਮਾਫੀਆ ਦੇ ਵੱਲੋਂ ਰੇਤਾ ਚੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਿੰਨ ਪੋਕਲੈਨਾਂ ਤੁਸੀਂ ਦੇਖ ਰਹੇ ਹੋ ਵੀ ਅੰਦਰ ਖਿਲਾਰੀਆਂ ਹੋਈਆਂ ਨੇ। ਇਹਨਾਂ ਨੇ ਰੇਤਾ ਪੱਟਣ ਦੀ ਕੋਸ਼ਿਸ਼ ਵੀ ਕੀਤੀ ਸੀ। ਲੋਕਾਂ ਦੇ ਰੋਹ ਨੂੰ ਦੇਖਦੇ ਹੋਏ ਕੱਲ੍ਹ ਇਹਨਾਂ ਨੇ ਫਿਰ ਬੰਦ ਕੀਤਾ ਹੈ। ਤਕਰੀਬਨ ਇਹਨਾਂ ਨੂੰ 20 ਦਿਨ ਹੋ ਗਿਆ ਮਸ਼ੀਨਾਂ ਨੂੰ ਪਿੰਡ ਜੀ। ਅਸੀਂ ਇੱਕ ਦਿਨ ਮਸ਼ੀਨਾਂ ਬਾਹਰ ਕਢਵਾਤੀਆਂ ਸੀ, ਪਰ ਸਰਕਾਰ ਦੀ ਧੱਕੇਸ਼ਾਹੀ ਦਾ ਅਸਰ ਇੱਥੋਂ ਤੱਕ ਹੈ ਕਿ ਪੰਜਾਬ ਪੁਲਿਸ ਨੂੰ ਮੌਕੇ ਦੇ ਉੱਪਰ ਖਿਲਾਰ ਕੇ ਅਫਸਰਾਂ ਨੂੰ, ਜਿਹੜੇ ਵੱਡੇ ਰੈਂਕ ਦੇ ਅਫਸਰ ਨੇ, ਉਹਨਾਂ ਨੂੰ ਇੱਥੇ ਖਿਲਾਰ ਕੇ ਧੱਕੇ ਨਾਲ ਮਾਈਨਿੰਗ ਕਰਵਾਈ ਜਾ ਰਹੀ ਆ। ਕੋਈ ਇਹਨਾਂ ਦੇ ਕੋਲੋਂ, ਕਿਸੇ ਅਫਸਰ ਕੋਲੋਂ ਪੇਪਰ ਨਹੀਂ ਨਿਕਲਿਆ ਜੀ। ਅਸੀਂ ਬਹੁਤ ਉਹਨਾਂ ਤਹਿਸੀਲਦਾਰ ਸਾਹਿਬ ਕੱਲ੍ਹ ਆਏ ਸੀ, ਮਾਈਨਿੰਗ ਦੇ ਜਈ ਆਏ ਸੀ, ਇਹਨਾਂ ਨੂੰ ਬਹੁਤ ਪੁੱਛਿਆ ਵੀ ਕੋਈ ਸਾਨੂੰ ਸਰਕਾਰ ਦਾ ਆਰਡਰ, ਕੋਈ ਪੇਪਰ ਦਿਖਾ ਦਿਓ। ਉਹ ਇੱਕ ਜਿਹੜਾ ਠੇਕੇਦਾਰ ਸਾਹਿਬ ਨਾਲ ਉਹਨਾਂ ਦਾ ਐਗਰੀਮੈਂਟ ਹੋਇਆ, ਉਹ ਐਗਰੀਮੈਂਟ ਦਿਖਾ ਰਹੇ ਆ। ਕੋਈ ਜਿਨ੍ਹਾਂ ਦੀਆਂ ਜ਼ਮੀਨਾਂ ਨੇ ਜੀ, 2-2 ਕਿੱਲੇ ਦੇ ਵਿੱਚ ਖੇਤੀ ਕਰਦੇ ਨੇ, ਆਪਦੇ ਪਰਿਵਾਰ ਦਾ ਗੁਜ਼ਾਰਾ ਚਲਾਉਂਦੇ ਨੇ, ਉਹਨਾਂ ਦੀਆਂ ਜ਼ਮੀਨਾਂ ਚਾਹੇ ਉਹ ਕਬਜ਼ੇ ਵਾਲੀਆਂ ਹੀ ਨੇ, ਪਰ ਉਹਨਾਂ ਦੇ ਨਾਮ ਤੇ ਗਰਦੌਰੀਆਂ ਨੇ, ਕਿਸੇ ਨੂੰ ਪੁੱਛਿਆ ਨਹੀਂ ਗਿਆ। ਪੋਕਲੈਨਾ ਮਸ਼ੀਨ ਦੇ ਨਾਲ ਬਿਲਕੁਲ ਨਜਾਇਜ਼ ਮਾਈਨਿੰਗ ਰੇਤਾ ਚੱਕਿਆ ਜਾ ਰਿਹਾ। ਅਸੀਂ ਤਾਂ ਇਹ ਵੀ ਕਹਿੰਦੇ ਆ ਵੀ ਅਸੀਂ ਡੀਸੀ ਸਾਹਿਬ ਨੂੰ ਮਿਲੇ ਸੀ, ਅਸੀਂ ਆਪਦੀ ਮੰਗ ਰੱਖੀ ਸੀ। ਡੀਸੀ ਸਾਹਿਬ ਨੇ ਸਾਡੀ ਮੰਗ ਸਵੀਕਾਰ ਕਰਦੇ ਹੋਏ ਪੱਤਰਕਾਰਾਂ ਦੇ ਸਾਹਿਬਾਨ, ਤੁਸੀਂ ਵੀ ਉਸ ਦਿਨ ਉੱਥੇ ਸੀ, ਉਹਨਾਂ ਨੇ ਇਹ ਚੀਜ਼ ਕਹੀ ਸੀ ਮੇਰੇ ਧਿਆਨ 'ਚ ਇਹ ਬਿਲਕੁਲ ਨਹੀਂ। ਫਿਰ ਸੋਚਣ ਵਾਲੀ ਗੱਲ ਹੈ ਵੀ ਜੇ ਇਹ ਡੀਸਲਟਿੰਗ ਸਰਕਾਰ ਵੱਲੋਂ ਪਾਸ ਹੋਈ ਹੁੰਦੀ ਤਾਂ ਡੀਸੀ ਸਾਹਿਬ ਦੇ ਬਿਲਕੁਲ ਧਿਆਨ 'ਚ ਹੋਣੀ ਸੀ। ਡੀਸੀ ਸਾਹਿਬ ਨੇ ਇਸ ਲਈ ਤਿੰਨ ਮੈਂਬਰੀ ਕਮੇਟੀ ਦਾ ਗਠਨ ਕੀਤਾ ਬਈ ਤੁਸੀਂ ਐਸਡੀਐਮ ਸਾਹਿਬ ਸੀ, ਏਡੀਸੀਪੀ ਸਾਹਿਬ ਸੀ ਤੇ ਐਕਸੀਅਨ ਮਾਈਨਿੰਗ ਸਾਹਿਬ ਸੀ ਉਹਦੇ 'ਚ। ਚਲੋ ਸਾਨੂੰ ਉਹਨਾਂ ਨੇ ਕਿਹਾ ਸੀ ਵੀ ਉਹ ਪਿੰਡ ਆਉਣਗੇ, ਸਾਨੂੰ ਤਿੰਨ ਚਾਰ ਬੰਦਿਆਂ ਨੂੰ ਕਿਹਾ ਸੀ ਵੀ ਤੁਸੀਂ ਆ ਜਿਓ ਨਾਲ, ਉੱਥੇ ਆਪਦੀ ਤਕਲੀਫ ਦੱਸਿਓ ਜੋ ਵੀ ਹੈ, ਤੇ ਉਹ ਸਾਨੂੰ ਮੈਨੂੰ ਰਿਪੋਰਟ ਕਰਨਗੇ। ਡੀਸੀ ਸਾਹਿਬ ਨੇ ਕਿਹਾ ਸੀ ਵੀ ਉਦੋਂ ਤੱਕ ਬਿਲਕੁਲ ਨਹੀਂ ਚੱਲੂਗਾ, ਕਿਉਂਕਿ ਤਿੰਨ ਮੈਂਬਰੀ ਕਮੇਟੀ ਬਣਾਈ ਤਾਂ ਗਈ ਸੀ। ਡੀਸੀ ਸਾਹਿਬ ਕਹਿੰਦੇ ਸੀ ਮੇਰੇ ਤਾਂ ਧਿਆਨ 'ਚ ਹੈ ਹੀ ਨਹੀਂ, ਉਹ ਤਾਂ ਹੀ ਬਣਾਈ ਗਈ ਨਾ ਜਾਂਚ ਲਈ। ਅੱਜ ਤੱਕ ਉਹ ਨਾ ਤਿੰਨ ਮੈਂਬਰੀ ਕਮੇਟੀ ਸਾਡੇ ਪਿੰਡ ਆਈ, ਨਾ ਉਹਨਾਂ ਨੇ ਜਾਂਚ ਕੀਤੀ, ਨਾ ਕੋਈ ਉਹਨਾਂ ਨੇ ਰਿਪੋਰਟ ਦਿੱਤੀ ਡੀਸੀ ਸਾਹਿਬ ਨੂੰ। ਸਿਰਫ ਇੱਕ ਮੂੰਹ ਜ਼ਬਾਨੀ ਆਰਡਰ ਨੇ, ਉਹ ਕਹਿੰਦੇ ਸਾਡੇ ਕੋਲੇ ਸਾਨੂੰ ਚਲਾਉਣ ਦੇ ਆਦੇਸ਼ ਨੇ। ਅਫਸਰਾਂ ਦੇ ਵੱਲੋਂ ਧੱਕੇਸ਼ਾਹੀ ਦੇ ਨਾਲ ਹੀ ਚਲਾਇਆ ਜਾ ਰਿਹਾ। ਅਸੀਂ ਤਾਂ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਤੁਸੀਂ ਅਗਰ ਲੋਕ ਹਿੱਤਾਂ ਦੇ ਕੰਮ ਕਰਨ ਲਈ ਤੁਹਾਨੂੰ ਸਰਕਾਰ ਨੇ ਕੁਰਸੀ ਦਿੱਤੀ ਹੈ, ਡੀਸੀ ਸਾਹਿਬ ਸਾਡੀ ਬੇਨਤੀ ਹੈ, ਸਾਰੇ ਨਗਰ, ਇਹ ਇਕੱਲੇ ਮੇਰਾ ਕੰਮ ਨਹੀਂ, ਇਕੱਲੇ ਨਗਰ ਦਾ ਨਹੀਂ, ਸਾਡੇ 7-8 ਪਿੰਡਾਂ ਦਾ ਕੰਮ ਹੈ ਜੀ ਇਹ। 7-8 ਪਿੰਡਾਂ ਨੇ ਲੈਟਰ ਹੈਡਾਂ ਤੇ ਲਿਖ ਕੇ ਦੇਤਾ, ਪਿੰਡਾਂ ਦੇ ਸਾਈਨ ਕਰਾ ਕੇ ਵੀ ਸਾਨੂੰ ਇਹ ਬਿਲਕੁਲ ਮਨਜ਼ੂਰ ਨਹੀਂ, ਅਸੀਂ ਇਹਦੇ ਵਿਰੋਧ 'ਚ ਹੈ। ਦੂਜੀ ਗੱਲ, ਅਸੀਂ ਤਾਂ ਸਰਕਾਰ ਨਾਲ ਇਹ ਵੀ ਪੱਖ 'ਚ ਸਹਿਮਤ ਹੋਏ ਵੀ ਜੇ ਤੁਸੀਂ ਸਾਡੇ ਲੋਕ ਹਿੱਤਾਂ ਦੇ ਕੰਮ, ਭਲਾਈ ਦੇ ਕੰਮ ਕਰਨੇ ਚਾਹੁੰਦੇ ਹੋ, ਜਿਹੜਾ ਵਿੱਚ ਰੇਤਾ ਪਿਆ ਤੁਸੀਂ ਇਹਨੂੰ ਵੇਚਣ ਦੀ ਬਜਾਏ ਅਸੀਂ ਤੁਹਾਨੂੰ ਗੱਟੂ ਦਿੰਨੇ ਆ, ਬੋਰੀਆਂ ਦਿੰਨੇ ਆ, ਤੁਹਾਨੂੰ ਮੈਨ ਪਾਵਰ ਦਿੰਨੇ ਆ, ਟਰੈਕਟਰ ਦਿੰਨੇ ਆ, ਤੁਸੀਂ ਇਹਨਾਂ ਨੂੰ ਚੱਕ ਕੇ ਬੰਨ੍ਹ ਦੇ ਨਾਲ ਲਗਾਓ। ਬੰਨ੍ਹ ਸਾਡਾ ਇੰਨਾ ਕੁ ਕਮਜ਼ੋਰ ਹੈ, ਤੁਸੀਂ ਉੱਥੋਂ ਤੁਹਾਨੂੰ ਅੱਗੋਂ ਦਿਖਾਵਾਂਗੇ ਵੀ ਮੈਂ ਕਹਿੰਦਾ ਉਹਨੇ 20,000 ਕਿਊਸਿਕ ਵੀ ਪਾਣੀ ਨਹੀਂ ਚੱਲਣਾ।
ਇਹ ਤਾਂ ਇੱਥੇ ਖੂਹ ਪਾਉਣ ਨੂੰ ਲੱਗੇ ਹੋਏ ਨੇ, ਰੇਤਾ ਚੱਕਣਾ ਇਹਨਾਂ ਦਾ ਮੇਨ ਮਕਸਦ ਹੈ। ਕੋਈ ਡੀਸਲਟਿੰਗ ਨਹੀਂ, ਕੋਈ ਕੁਛ ਨਹੀਂ। ਔਰ ਸੁਪਰੀਮ ਕੋਰਟ ਦੇ ਜੋ ਰੂਲ ਨੇ, ਕੋਈ ਇਹਨਾਂ ਦੇ ਕੋਲੇ ਪੋਲਿਊਸ਼ਨ ਕੰਟਰੋਲ ਬੋਰਡ ਦਾ ਸਰਟੀਫਿਕੇਟ ਨਹੀਂ, ਕੋਈ ਇਹਨਾਂ ਦੇ ਕੋਲੇ ਜੰਗਲਾਤ ਦਾ ਸਰਟੀਫਿਕੇਟ ਨਹੀਂ, ਕੋਈ ਸੈਂਟਰ ਗਵਰਨਮੈਂਟ ਦੀਆਂ ਜ਼ਮੀਨਾਂ ਦਾ ਸਰਟੀਫਿਕੇਟ ਨਹੀਂ। ਬਿਲਕੁਲ ਸੁਪਰੀਮ ਕੋਰਟ ਦੇ ਮਾਨਯੋਗ ਸਾਡੀ ਸੁਪਰੀਮ ਕੋਰਟ ਦੀਆਂ ਜੋ ਬਣਾਈਆਂ ਹਦਾਇਤਾਂ ਨੇ, ਉਹਨਾਂ ਦੀਆਂ ਧੱਜੀਆਂ ਉਡਾਉਂਦੇ ਹੋਏ ਇਹ ਸਾਰਾ ਕੁਝ ਕੀਤਾ ਜਾ ਰਿਹਾ ਜੀ।
ਸਰਪੰਚ ਸਾਹਿਬ, ਇਹ ਦਰਿਆ ਤੋਂ ਰੇਤਾ ਕੱਢਿਆ ਜਾ ਰਿਹਾ ਕਿ ਤੁਹਾਡੇ ਖੇਤਾਂ 'ਚੋਂ ਕੱਢਿਆ ਜਾ ਰਿਹਾ?
ਇਹ ਅਸਲ ਦੇ ਵਿੱਚ ਦਰਿਆ ਇਸ ਤਰ੍ਹਾਂ ਜੀ ਵੀ ਜਦੋਂ ਜਦੋਂ ਵੀ ਬੰਨ੍ਹ ਟੁੱਟਦੇ ਰਹੇ ਨੇ, ਉਹ ਬੰਨ੍ਹ ਨੂੰ ਰਿੰਗ ਬੰਨ੍ਹ ਲਾਉਂਦੇ ਰਹੇ ਨੇ ਵੀ ਲੋਕਾਂ ਦੀਆਂ ਜ਼ਮੀਨਾਂ 'ਚ ਬੰਨ੍ਹ ਅੱਗੇ ਦੀ ਅੱਗੇ ਲੱਗਦਾ ਗਿਆ। ਹੁਣ ਤਕਰੀਬਨ ਜਿੱਥੇ ਅਸੀਂ ਬੈਠੇ ਹਾਂ, ਇਸ ਤੋਂ ਦੂਸਰੀ ਸਾਈਡ ਵਾਲਾ ਬੰਨ੍ਹ ਜੋ ਜਲੰਧਰ ਵਾਲੇ ਪਾਸੇ ਹੈ, 1.5 ਕਿਲੋਮੀਟਰ ਦੂਰ ਹੈ ਸਾਡੇ ਤੋਂ। ਵਿੱਚ ਲੋਕਾਂ ਦੀਆਂ ਜ਼ਮੀਨਾਂ ਨੇ, ਰਜਿਸਟਰੀ ਵਾਲੀਆਂ ਵੀ ਨੇ, ਦੂਜੀਆਂ ਵੀ ਨੇ। ਲੋਕਾਂ ਦੀਆਂ ਕਿਸੇ ਨੇ ਸਾਰ ਨਹੀਂ ਲਈ, ਜ਼ਮੀਨਾਂ ਰੁੜ ਗਈਆਂ, ਫਸਲਾਂ ਰੁੜ ਗਈਆਂ। ਪਾਪਲਰ ਦੀ ਖੇਤੀ ਹੁੰਦੀ ਆ ਜੀ ਇੱਥੇ। ਉਹ ਇੱਕ ਕਿੱਲੇ ਦੇ ਵਿੱਚੋਂ ਤਕਰੀਬਨ 5-6 ਸਾਲ ਕਿਸਾਨ ਮਿਹਨਤ ਕਰਦਾ ਤੇ 5-6 ਲੱਖ ਰੁਪਏ ਦੀ ਉਹ ਫਸਲ ਹੁੰਦੀ ਆ, ਕੋਈ ਆਸ ਹੁੰਦੀ ਆ, ਬੱਚਾ ਵਿਆਹੁਣਾ, ਘਰ ਬਣਾਉਣਾ। ਪਰ ਇਹਨਾਂ ਨੇ ਤਾਂ ਆਸਾਂ ਤੇ ਪਾਣੀ ਫੇਰਤਾ। ਉਹਨਾਂ ਨੇ ਪੱਧਰ ਤਾਂ ਕੀ ਕਰਾ ਕੇ ਦੇਣੀਆਂ ਸੀ, ਉਲਟਾ ਉਹ ਚੱਕਣ ਲੱਗੇ ਧੱਕੇ ਨਾਲ। ਸਾਡਾ ਖੇਤ, ਸਾਡੀ ਰੇਤ ਬਿਲਕੁਲ ਮੁਹਿੰਮ ਝੂਠੀ ਸੀ, ਕਿਸੇ ਨੂੰ ਇੱਕ ਚੱਪਾ ਮਿੱਟੀ ਦਾ ਨਹੀਂ ਚੱਕਣ ਦਿੱਤਾ ਗਿਆ। ਜਦੋਂ ਤੱਕ ਕੋਈ ਕਿਸਾਨ, ਅਸੀਂ ਘਰਾਂ ਦੇ ਵਿੱਚ ਆਪਦੇ ਘਰ ਬਣਾਉਣੇ ਆ, ਅਸੀਂ ਰੇਤਾ ਮੁੱਲ ਲੈਂਦੇ ਆ, ਹਾਲਾਂਕਿ ਸਾਡੇ ਜ਼ਮੀਨਾਂ ਰੇਤੇ 'ਚ ਨੇ, ਅਸੀਂ ਆਪਦੀ ਜ਼ਮੀਨ ਤੋਂ ਵੀ ਰੇਤਾ ਨਹੀਂ ਪੱਟ ਸਕਦੇ।
ਧਰਨਾ ਤੁਸੀਂ ਹੁਣ ਕਦੋਂ ਤੱਕ ਇੱਥੇ ਦੇਣਾ?
ਧਰਨਾ ਉਦੋਂ ਤੱਕ ਹੈ ਜੀ ਜਦੋਂ ਤੱਕ ਇਹ ਬੰਦ ਨਹੀਂ ਹੋ ਜਾਂਦਾ। ਅਸੀਂ ਬਿਲਕੁਲ ਨਹੀਂ, ਮਤਲਬ ਚੱਲਣ ਨਹੀਂ ਦੇਵਾਂਗੇ। ਸਰਕਾਰ ਨੂੰ ਵੀ ਅਸੀਂ ਦੱਸ ਦਿੰਦੇ ਹਾਂ, ਸਾਨੂੰ ਭਾਵੇਂ ਜਿਹੜੀ ਮਰਜ਼ੀ ਕੁਰਬਾਨੀ ਦੇਣੀ ਪੈ ਜੇ, ਅਸੀਂ ਇੱਕ ਚੱਪਾ ਵੀ ਰੇਤੇ ਦਾ ਇੱਥੋਂ ਬਾਹਰ ਨਹੀਂ ਜਾਣ ਦੇਣਾ ਜੀ, ਜੋ ਮਰਜ਼ੀ ਹੋ ਜੇ।
ਨਿਯਮਾਂ ਅਨੁਸਾਰ ਰੇਤਾ ਨਹੀਂ ਕੱਢਿਆ ਜਾ ਰਿਹਾ?
ਬਿਲਕੁਲ ਨਹੀਂ ਕੱਢਿਆ ਜਾ ਰਿਹਾ। ਕੋਈ ਅਫਸਰ ਆ ਕੇ ਸਾਨੂੰ ਇਹਦੇ ਨਿਯਮ ਦੱਸ ਦੇ ਜੀ, ਅਸੀਂ ਅੱਜ ਹੀ ਧਰਨਾ ਚੱਕ ਲਾਂਗੇ।
ਕੀ ਨਾਮ ਹੈ ਸਰ?
ਮੈਂ ਜਤਿੰਦਰ ਜੀ, ਮੈਂ ਫਾਰਮਰ ਪ੍ਰੈਜ਼ੀਡੈਂਟ ਆ ਮਿਊਨਿਸਪਲ ਕਮੇਟੀ ਜਗਰਾਉਂ ਤੋਂ।
ਅੱਛਾ ਜੀ।
ਇਹ ਅਸਲ 'ਚ ਸਰਪੰਚ ਸਾਹਿਬ ਨੇ ਜਿਵੇਂ ਦੱਸਿਆ, ਮੁੱਦਾ ਇਹ ਨਹੀਂ ਵੀ ਇਹ ਜਾਇਜ਼ ਆ ਕਿ ਨਜਾਇਜ਼ ਆ, ਕਿਉਂਕਿ ਮਾਈਨਿੰਗ ਆ, ਮਾਈਨਿੰਗ ਵਾਲੇ ਤਾਂ ਕੋਈ ਵੀ ਸਾਈਟ ਪਾ ਸਕਦੇ ਆ ਜੀ। ਉਹਨਾਂ ਨੇ ਨਾ ਤਾਂ ਉਹਨਾਂ ਨੇ ਕੋਈ ਰੈਵਨਿਊ ਡਿਪਾਰਟਮੈਂਟ ਤੋਂ ਕੋਈ ਹੈ ਨਿਸ਼ਾਨਦੇਹੀ ਲਿੱਤੀ, ਨਾ ਕੋਈ ਹੋਰ ਲਿੱਤੀ। ਲੋਕਾਂ ਦੀਆਂ ਇੱਥੇ ਕਬਜ਼ੇ ਵਾਲੀ ਜ਼ਮੀਨ ਦਾ ਕੀ ਮਤਲਬ ਆ? ਖੇਤੀ ਕਰਦੇ ਆ ਜੀ ਲੋਕ 50-50 ਸਾਲ ਤੋਂ, ਪਾਪੂਲਰ ਖੜੇ ਆ ਉਹਨਾਂ ਦੇ 4-4 5-5 ਸਾਲ ਦੇ। ਉਹ ਕਿਵੇਂ ਉਹਨੂੰ ਇਹ ਸਾਰਾ ਰੇਤਾ ਚੱਕ ਕੇ ਉਹ ਹੁਣ ਉਹ ਠੇਕੇਦਾਰ ਸਾਹਿਬ ਕਹਿ ਰਹੇ ਆ ਵੀ ਸਾਡਾ 1.5 ਕਰੋੜ 1.75 ਕਰੋੜ ਰੁਪਏ ਦੀ ਅਸੀਂ ਖੱਡ ਲਿੱਤੀ ਆ, ਜਿਹਦਾ ਕਿ ਕੋਈ ਕਾਗਜ਼ ਨਹੀਂ ਉਹਨਾਂ ਨੇ ਪਿਛਲੇ 20 ਦਿਨ ਤੋਂ ਦਿਖਾਇਆ ਸਾਨੂੰ। ਸਾਨੂੰ ਕੀ ਕਿਸੇ ਅਫਸਰ ਨੂੰ ਵੀ ਨਹੀਂ ਦਿਖਾਇਆ। ਹੁਣ ਗੱਲ ਇਹ ਹੈ ਜੀ, ਜੇ ਅਸੀਂ ਕਹਿੰਦੇ ਡੀਸਿਲਟਿੰਗ ਕਰ ਲਓ, ਜੇ ਮਹਿਕਮਾ ਕਹਿੰਦਾ ਡੀਸਿਲਟਿੰਗ ਕਰਨੀ ਹੈ, ਡੀਸਿਲਟਿੰਗ ਦਾ ਮੀਨ ਆ ਵੀ ਰੇਤਾ ਉੱਚੇ ਥਾਂ ਤੋਂ ਚੱਕ ਕੇ ਨੀਵੀਂ ਥਾਂ ਤੇ ਲਾ ਦੇਣ। ਅਸੀਂ ਇਸ ਗੱਲ ਨਾਲ ਸਹਿਮਤ, ਅਸੀਂ ਕਹਿੰਦੇ ਅਸੀਂ ਬੋਰੇ ਵੀ ਆਪ ਦੇਣ ਨੂੰ ਸਾਡਾ ਸਾਰਾ ਪਿੰਡ ਤਿਆਰ ਆ, ਵੀ ਬੋਰੇ ਅਸੀਂ ਆਪਦੇ ਪੱਲਿਓਂ ਦੇਣ ਨੂੰ ਤਿਆਰ ਆ, ਪਰ ਇਹ ਜ਼ਬਰਦਸਤੀ ਕਰ ਰਹੇ ਆ ਜੀ। ਸਾਡੀ ਤੁਹਾਨੂੰ ਚੌਥਾ ਥੰਮ ਹੁੰਦਾ ਜੀ ਲੋਕਤੰਤਰ ਦਾ ਜਿਹੜੀ ਪ੍ਰੈਸ ਆ, ਸਾਨੂੰ ਤੁਹਾਡੇ ਤੋਂ ਉਮੀਦ ਆ ਜਾਂ ਕੋਰਟ ਤੋਂ ਉਮੀਦ ਆ ਵੀ ਸਾਡਾ ਸਹਿਯੋਗ ਕਰੋ, ਇਹ ਸਾਡੇ ਨਾਲ ਧੱਕੇਸ਼ਾਹੀ ਕਰ ਰਹੇ ਆ।
ਅਗਰ ਮੰਨ ਲਓ ਤੁਹਾਡਾ ਨਹੀਂ ਮੰਨਿਆ ਤਾਂ ਕੋਰਟ 'ਚ ਜਾਣ ਪਿਆ ਤਾਂ ਜਾਓਗੇ?
ਤੇ ਕੋਰਟ 'ਚ ਵੀ ਜਾਵਾਂਗੇ। ਪਹਿਲਾਂ ਤਾਂ ਅਸੀਂ ਇੱਥੋਂ ਜੀ ਜਿਹੜਾ ਰੇਤਾ ਵਾ ਉਹ ਬਿਲਕੁਲ ਨਹੀਂ ਜਾਣ ਦੇਵਾਂਗੇ, ਕਿਉਂਕਿ ਸਾਡੀ ਗ੍ਰਾਮ ਸਭਾ ਹੋਈ ਸੀ ਜੀ, ਜਿਹੜੀ ਸੁਪਰੀਮ ਕੋਰਟ ਕਹਿੰਦੀ ਆ ਉਹਦੇ ਬਰਾਬਰ ਸਮਝੀ ਜਾਂਦੀ ਆ।
ਇੱਥੇ ਨਹੀਂ ਮੰਨੀ ਗਈ ਤਾਂ?
ਉਹ ਅਸੀਂ ਗ੍ਰਾਮ ਸਭਾ ਖਹਿਰਾ ਬੇਟ, ਬਲੀਪੁਰ, ਲਾਂਬੜਾ, ਬੁਰਜ ਲਾਂਬੜਾ, ਬੁਰਜ ਮਾਨਕੁਰ, 8 ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾ ਕੇ ਦਿੱਤੇ ਆ ਛੁੱਟ ਸਾਡੀ ਪੰਚਾਇਤ ਤੋਂ।
ਠੀਕ ਹੈ ਜੀ।
ਪਰ ਸਾਡੀ ਗ੍ਰਾਮ ਸਭਾ, ਇੱਕ ਇੰਪੋਰਟੈਂਟ ਗੱਲ ਹੈ ਜੀ, ਜਿਹੜੀ ਗ੍ਰਾਮ ਸਭਾ ਸਾਡੀ ਹੋਈ ਸੀ ਉਹਦੇ 'ਚ ਮਤਾ ਤੁਹਾਨੂੰ ਪ੍ਰੋਵਾਈਡ ਕਰਾ ਦਿਆਂਗੇ। ਉਹ 'ਚ ਮਤਾ ਸਾਡਾ ਪਾਇਆ ਹੋਇਆ ਵੀ ਅਸੀਂ ਸਾਡੇ ਵੱਲੋਂ ਰੇਤ ਚੱਕ ਲੈਣ, ਪਰ ਸਾਡੇ ਇੱਥੇ ਕਿਉਂਕਿ ਪਹਿਲਾਂ ਵੀ ਇੱਥੇ ਬੰਨ੍ਹ ਟੁੱਟ ਰਿਹਾ ਸੀਗਾ, ਆ 2-3 ਮਹੀਨੇ ਦੀ ਗੱਲ ਆ, ਤੇ ਇੱਥੋਂ ਰੇਤ ਨਾ ਚੱਕਣ, ਸਾਡਾ ਪਿੰਡ ਰੁੜ ਜਾਣਾ ਜੀ, ਸਾਨੂੰ ਹੋਰ ਕੋਈ ਮੋਟਿਵ ਨਹੀਂ ਸਾਡਾ।
ਕਿਹੜੀ ਜਗ੍ਹਾ ਬੈਠੇ ਹੋ? ਜਗ੍ਹਾ ਕਿਹੜੀ ਹੈ ਜੀ?
ਇਹ ਖਹਿਰਾ ਬੇਟ ਹੈ ਜੀ।
ਠੀਕ ਹੈ ਜੀ।
Thank.
ਕੀ ਨਾਮ ਹੈ ਜੀ?
ਸੁਖਵਿੰਦਰ ਕੌਰ।
ਕਿੱਥੇ ਰਹਿੰਦੇ ਹੋ?
ਇਹ ਖੈਰਾ ਬੇਟ।
ਅੱਜ ਤੁਸੀਂ ਦਰਿਆ ਦੇ ਧਰਨਾ ਕਿਉਂ ਲਾਇਆ?
ਅਸੀਂ ਦਰਿਆ ਤੇ ਧਰਨਾ ਇਸ ਲਈ ਲਾਇਆ ਕਿਉਂਕਿ ਇੱਥੇ ਨਾ ਰੇਤ ਦੀ ਮਾਈਨਿੰਗ ਹੋਣ ਲੱਗੀ ਆ। ਇਸ ਦਾ ਸਾਨੂੰ ਸਾਡੇ ਪਿੰਡ ਨੂੰ ਸਾਰਿਆਂ ਨੂੰ ਬਹੁਤ ਖਤਰਾ ਆ। ਨਾਲ ਲੱਗਦੇ ਪਿੰਡ ਨੂਰਪੁਰ, ਬਲੀਪੁਰ, ਖੈਰਾ ਬੇਟ, ਹੰਬੜਾ, ਇਹਨਾਂ ਨੂੰ ਸਾਡੇ ਨੂੰ ਸਾਰਿਆਂ ਨੂੰ ਬਹੁਤ ਨੁਕਸਾਨ ਹੋਏਗਾ ਜੇ ਬੰਨ੍ਹ ਟੁੱਟ ਗਿਆ, ਤੇ ਇਸ ਕਰਕੇ ਅਸੀਂ ਇਹ ਧਰਨਾ ਲਾਇਆ ਵਾ।
ਕਿੰਨੇ ਕੁ ਲਮਸਮ ਪਿੰਡਾਂ ਦੇ ਲੋਕ ਨੇ ਇੱਥੇ ਤੁਹਾਡੇ?
ਇੱਥੇ ਹੈਗੇ 10-12 ਪਿੰਡ ਲੱਗਦੇ ਆ ਇਹਨਾਂ ਨੂੰ।
ਤੇ ਜਿਹੜੀ ਮਾਈਨਿੰਗ ਹੋ ਰਹੀ ਹੈ, ਨਿਯਮਾਂ ਅਨੁਸਾਰ ਹੋ ਰਹੀ ਹੈ?
ਨਹੀਂ।
ਇਹਦੀ ਕਦੇ ਸ਼ਿਕਾਇਤ ਕੀਤੀ ਤੁਸੀਂ ਪਹਿਲਾਂ?
ਸ਼ਿਕਾਇਤ ਸਾਨੂੰ ਪਹਿਲਾਂ ਪਤਾ ਹੀ ਨਹੀਂ ਲੱਗਿਆ ਹੈਗਾ, ਹੁਣ ਅਸੀਂ ਕੀਤੀ ਹੈ ਸ਼ਿਕਾਇਤ ਪ੍ਰਸ਼ਾਸਨ ਨੂੰ। ਸਾਡੀ ਇਹੀ ਗੁਜ਼ਾਰਿਸ਼ ਆ ਵੀ ਇਹ ਬੰਦ ਹੋਣਾ ਚਾਹੀਦਾ ਵਾ। ਇਸ ਦੇ ਨਾਲ ਸਾਡੇ ਪਿੰਡਾਂ ਨੂੰ ਬਹੁਤ ਨੁਕਸਾਨ ਹੋਊਗਾ ਤੇ ਅਸੀਂ ਸਾਡੀਆਂ ਸਾਰੀਆਂ ਜ਼ਮੀਨਾਂ ਦੇ ਵਿੱਚ ਸਾਡੇ ਘਰ ਨੇ, ਸਾਡੇ ਬੱਚੇ ਨੇ, ਸਾਡਾ ਬਹੁਤ ਵੱਡਾ ਨੁਕਸਾਨ ਆ, ਖੇਤੀ ਹੈ ਸਾਡੀ।
ਕਦੇ ਕਦ ਤੱਕ ਇੱਥੇ ਬੈਠੋਗੇ?
ਅਸੀਂ ਜਦ ਤੱਕ ਇਹ ਬੰਦ ਨਹੀਂ ਹੁੰਦਾ।
ਕੱਟ ਲਓ।
ਹਾਂਜੀ ਵੈਦ ਸਾਹਿਬ, ਡੀਸੀਓ ਦਫ਼ਤਰ ਪਹੁੰਚੇ ਹੋ ਮੁਲਾਕਾਤ ਕਰਨ, ਕੀ ਮਸਲਾ?
ਅੱਜ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲਣ ਵਾਸਤੇ ਆਏ ਸੀ। ਸਾਡਾ ਬਹੁਤ ਸੈਂਸਿਟਿਵ ਇਸ਼ੂ ਹੈ ਸਤਲੁਜ ਦਰਿਆ।
ਜੀ।
ਖਹਿਰਾ ਬੇਟ ਤੋਂ ਸਾਡਾ ਬੰਨ ਹਰ ਸਾਲ ਟੁੱਟਦਾ ਆ। ਜਦੋਂ ਮੈਂ ਐਸਡੀਐਮ ਸੀ, ਏਡੀਸੀ ਸੀ, ਉਦੋਂ ਵੀ ਇੱਥੋਂ ਸਾਨੂੰ ਬੜੀ ਵਾਰੀ ਇਹਨੂੰ ਸਟਰੈਂਥਨਿੰਗ ਵਾਸਤੇ ਕੰਮ ਕਰਨਾ ਪਿਆ। ਹੁਣ ਗਵਰਨਮੈਂਟ ਨੇ ਇੱਕ ਡਿਸੀਜਨ ਲਿਆ ਹੈ ਕਿ ਜੀ ਇਹਦੀ ਨਾ ਜੀ ਵਿੱਚੋਂ ਡੀਸਿਲਟਿੰਗ ਕਰਨੀ ਹੈ। ਮੈਨੂੰ ਇਹ ਨਹੀਂ ਸਮਝ ਆਈ, ਇੱਕ ਸਿੰਪਲ ਜੇ ਮੈਂ ਤੁਹਾਡੇ ਵੀ ਕੈਮਰੇ ਉੱਥੇ, ਮੈਂ ਤਾਂ ਕਹੂੰਗਾ ਤੁਸੀਂ ਜਾਓ ਉੱਥੇ ਦੇਖੋ, ਪੋਕ ਲਾਈਨਾਂ ਲਾ ਕੇ ਉਹਦੇ ਵਿੱਚੋਂ ਡੀਸਿਲਟਿੰਗ ਦੇ ਨਾਮ ਤੇ ਮਾਈਨਿੰਗ ਸ਼ੁਰੂ ਕਰ ਦਿੱਤੀ। ਉਹ ਅਸੀਂ ਡੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਮਾਈਨਿੰਗ ਨਾ ਕਰਾਓ। ਜੇ ਤੁਸੀਂ ਬੰਦ ਦੇ ਨੇੜਿਓਂ, ਬੰਦ ਦੇ 50 ਮੀਟਰ ਦੇ ਏਰੀਏ ਵਿੱਚ ਤੁਸੀਂ ਡੀਸਿਲਟਿੰਗ ਕਰਦੇ ਹੋ, ਉੱਥੇ ਤੇ ਪਾਣੀ ਦਾ ਫਲੋ ਵੱਧ ਜਾਣਾ। ਸਿੰਪਲ ਜਿਹਾ ਇੱਕ ਦੇਸੀ।